ਸੈਂਕੜੇ ਮੀਲਾਂ ਬਾਅਦ ਜਾ ਕੇ ਕੋਈ ਸਰਾਂ ਆਉਂਦੀ ਸੀ, ਜਿੱਥੇ ਲੋਕੀ ਰਾਤ ਕੱਟਦੇ ਹੁੰਦੇ ਸੀ। ਪੁਰਾਣੇ ਵੇਲਿਆਂ ਵਿੱਚ ਕਿਤੇ ਕਿਤੇ ਖੂਹ ਹੁੰਦਾ ਸੀ, ਕਿਤੇ ਕਿਤੇ ਪਾਣੀ ਦਾ ਪ੍ਰਬੰਧ ਹੁੰਦਾ ਸੀ। ਅੱਜ ਕੱਲ੍ਹ ਵਾਲੀਆਂ ਮੌਜਾਂ ਤੇ ਕਦੇ ਵੀ ਨਹੀਂ ਸੀ ਆਈਆਂ। ਅੱਜ ਤੋਂ ਤੁਸੀਂ 25-30 ਸਾਲ ਪਿੱਛੇ ਚਲੇ ਜਾਓ, ਘਰ ਘਰ ਗੱਡੀਆਂ ਅੱਜ ਕੱਲ੍ਹ ਤੇ ਖੜੀਆਂ, ਮੋਟਰਸਾਈਕਲ ਖੜੇ ਆ। ਜਿਹੜੀਆਂ ਸੁੱਖ ਸਹੂਲਤਾਂ ਅੱਜ ਨੇ, ਇਹ ਪੁਰਾਣੇ ਵੇਲਿਆਂ ਵਿੱਚ ਨਹੀਂ ਸੀ ਹੁੰਦੀਆਂ। ਪਰ ਕਮਾਲ ਦੀ ਗੱਲ ਇਹ ਹੈ, ਜਿਵੇਂ ਜਿਵੇਂ ਸਹੂਲਤਾਂ ਵਧ ਰਹੀਆਂ ਨੇ, ਆਨੰਦ ਵਧਣਾ ਚਾਹੀਦਾ ਸੀ, ਖੁਸ਼ੀਆਂ ਵਧਣੀਆਂ ਚਾਹੀਦੀਆਂ ਸੀ। ਪਰ ਜੇ ਅੱਜ ਤੋਂ 40-50 ਸਾਲ ਪਹਿਲਾਂ ਦਾ ਬੰਦਾ ਵੇਖੋਗੇ, ਉਦੋਂ ਖੁਸ਼ ਰਹਿੰਦੇ ਹੁੰਦੇ ਸੀ, ਹੁਣ ਦੁਖੀ ਰਹਿੰਦੇ ਆ। ਆਨੰਦ ਨਹੀਂ ਵਧਿਆ। ਮਟੀਰੀਅਲ ਵਧ ਰਿਹਾ, ਪਦਾਰਥ ਵਧ ਰਿਹਾ, ਪਰ ਆਨੰਦ ਨਹੀਂ ਵਧ ਰਿਹਾ, ਖੁਸ਼ ਨਹੀਂ ਹੈ ਬੰਦਾ। ਅੱਜ ਕੱਲ੍ਹ ਦਾ ਬੰਦਾ ਪੁਰਾਣੇ ਬੰਦਿਆਂ ਨਾਲੋਂ ਕਿਤੇ ਦੁਖੀ ਹੈ। ਉਦੋਂ ਝਾੜੀਆਂ ਦੇ, ਮਲਾਂ ਦੇ ਬੇਰ ਖਾ ਖਾ ਕੇ ਵੀ ਖੁਸ਼ ਹੁੰਦਾ ਸੀ। ਅੱਜ ਕੱਲ੍ਹ ਸੇਬ ਖਾ ਕੇ ਵੀ ਖੁਸ਼ ਨਹੀਂ ਹੁੰਦਾ। ਉਦੋਂ ਸੁੱਕੀਆਂ ਰੋਟੀਆਂ, ਸੁੱਕੀਆਂ ਰੋਟੀਆਂ ਦੁਪਹਿਰ ਵੇਲੇ ਅੰਬ ਦਾ ਅਚਾਰ ਰੱਖ ਕੇ ਖੁਸ਼ ਹੁੰਦਾ ਸੀ। ਅੱਜ ਪੀਜੇ ਤੋਂ ਵੀ ਨੱਕ ਚਾੜ੍ਹਦਾ। ਉਦੋਂ ਖਾਲਾਂ ਦੇ, ਛੱਪੜਾਂ ਦੇ ਪਾਣੀ ਵੀ ਪੀ ਲੈਂਦਾ ਹੁੰਦਾ ਸੀ। ਅੱਜ ਕੱਲ੍ਹ ਕੋਕ ਨਹੀਂ ਚੰਗਾ ਲੱਗਦਾ, ਉਹਦੇ ਤੋਂ ਦੁਖੀ ਹੋ ਜਾਂਦਾ। ਪੁਰਾਣੇ ਵੇਲਿਆਂ ਵਿੱਚ ਨਾ ਕੋਈ ਪੱਖੇ, ਨਾ ਕੋਈ ਏਸੀ, ਨਾ ਕੋਈ ਕੂਲਰ, ਐਦਾਂ ਮੱਛਰ ਦੇ ਵਿੱਚ ਹੀ ਅਗਲੇ ਦੇ ਅਗਲੇ ਜਿਹੜੇ ਆਉਣੇ ਨੇ, ਚਮਾਸੇ ਲੱਗਦੇ ਨੇ ਜਦੋਂ, ਐਦਾਂ ਦੀ ਗਰਮੀ ਦੇ ਵਿੱਚ ਸਾਰੀ ਸਾਰੀ ਰਾਤ, ਪਰ ਉਦੋਂ ਐ ਨੀਂਦ ਇੰਨੀ ਵਧੀਆ ਆਉਂਦੀ ਸੀ। ਅੱਜ ਕੱਲ੍ਹ ਏਸੀ ਦੇ ਵਿੱਚ ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਨੀਂਦ ਫੇਰ ਨਹੀਂ ਆ ਰਹੀ। ਕਾਰਨ ਕੀ ਹੋਇਆ ਭਰਾਵੋ ਮੇਰਿਓ? ਬਾਹਰੋਂ ਸਹੂਲਤਾਂ ਵਧ ਗਈਆਂ, ਪਰ ਅੰਦਰਲੀ ਤਰੱਕੀ ਤੇ ਨਹੀਂ ਨਾ ਕੀਤੀ। ਮਨ ਈਰਖਾ ਜ਼ਿਆਦਾ ਕਰਦਾ, ਪਹਿਲਾਂ ਘੱਟ ਸੀ। ਪਿੰਡ 'ਚ ਇੱਕ ਟਰੈਕਟਰ ਹੋਵੇਗਾ, ਈਰਖਾ ਕਿਸੇ ਇੱਕ ਨਾਲ ਹੁੰਦੀ ਸੀ। ਅੱਜ ਕੱਲ੍ਹ ਆਂਢ ਗੁਆਂਢ 'ਚ ਕੋਈ ਕਿਤੇ ਪਹੁੰਚ ਗਿਆ, ਕੋਈ ਕਿਤੇ ਪਹੁੰਚ ਗਿਆ, ਕੋਈ ਕਿਤੇ ਪਹੁੰਚ ਗਿਆ। ਏਸੀ ਕੀ ਕਰੂ? ਨੀਂਦ ਤੇ ਅੰਦਰ ਵਾਲਾ ਨਹੀਂ ਆਉਣ ਦਿੰਦਾ ਵੀ ਫਲਾਣੇ ਨੇ ਐਡਾ ਵੱਡਾ ਘਰ ਬਣਾ ਲਿਆ, ਤੇਰਾ ਕਦੋਂ ਬਣੂ? ਫਲਾਣੇ ਦਾ ਮੁੰਡਾ ਅਮਰੀਕਾ ਤੁਰ ਗਿਆ, ਤੇਰਾ ਕਿੱਦੇ ਜਾਊ? ਓਏ ਉਹਦੇ ਘਰੇ ਲੱਖ ਰੁਪਈਆ ਮਹੀਨੇ ਦਾ ਆਉਂਦਾ, ਮੈਂ 10,000 ਲਿਆ ਰਿਹਾ। ਆਪਣਾ ਏਸੀ ਸੁੱਖ ਕਿਵੇਂ ਦਵੇ ਜਦੋਂ ਪਤਾ ਗਵਾਂਢੀ ਦੇ ਜਰੇ ਚਾਰ ਏਸੀ ਲਵਾਈ ਫਿਰਦਾ, ਮੇਰੇ ਇੱਕ, ਮੈਨੂੰ ਇੱਕ ਦੇ ਬਿੱਲ ਦਾ ਫਿਕਰ ਪਿਆ, ਉਹਦੇ ਚਾਰ ਲੱਗੇ ਪਏ ਐ। ਹੁਣ ਜੈਲਸ ਵਧੀ ਐ, ਈਰਖਾ ਵਧੀ ਐ। ਪਹਿਲਾਂ ਇਦਾਂ ਸੀ ਵੀਰੋ, ਲਾਈਟ ਹੈ ਨਹੀਂ ਤੇ ਸਭ ਮੇਰੇ ਵੀ ਹੈ ਨਹੀਂ, ਸਾਰੇ ਪਿੰਡ 'ਚ ਹੀ ਹੈ ਨਹੀਂ। ਮੇਰੇ ਵੀ ਮੋਟਰਸਾਈਕਲ ਹੈ ਨਹੀਂ, ਸਾਰੇ ਪਿੰਡ 'ਚ ਹੀ ਹੈ ਨਹੀਂ। ਮੇਰੇ ਵੀ ਗੱਡੀ ਹੈ ਨਹੀਂ, ਸਾਰੇ ਪਿੰਡ 'ਚ ਹੀ ਹੈ ਨਹੀਂ, ਇੱਕ ਅੱਧੇ ਕੋਲ ਸੀ। ਹੁਣ ਤੇ ਕਿੰਨਾ ਕੁਝ ਵਧੀ ਜਾਂਦਾ ਤੇ ਪਦਾਰਥ ਜਿਵੇਂ ਜਿਵੇਂ ਵਧ ਰਿਹਾ, ਸਾਡਾ ਸਾੜਾ ਵਧੀ ਜਾਂਦਾ, ਜੈਲਸ ਵਧੀ ਜਾਂਦੀ ਹੈ, ਈਰਖਾ ਵਧੀ ਜਾਂਦੀ ਹੈ ਤੇ ਸਾਨੂੰ ਸੌਣ ਨਹੀਂ ਦਿੰਦੀਆਂ ਜੀ ਜਿਹੜੀਆਂ ਅੰਦਰ ਦੀਆਂ ਇਹ ਗੱਲਾਂ ਬੇਚੈਨ ਰੱਖਦੀਆਂ ਹਨ।
ਦੁਖੀ ਦੁਖੀ ਰਹਿੰਦੇ ਆ। ਅੱਜ ਕੱਲ ਤੇ ਗੁਰੂ ਸਾਹਿਬ ਨੇ ਕਿਹਾ ਨਹੀਂ, ਕਹਿੰਦੇ ਲੱਗਦਾ ਵੀ ਬੰਦਾ ਬੜਾ ਵੱਡਾ ਓਏ, ਆਹ ਬੰਦਾ ਬਹੁਤ ਵੱਡਾ ਹੈ, ਪਰ ਜਿੱਡਾ ਵੱਡਾ ਹੈ ਓਨੀ ਚਿੰਤਾ ਵੀ ਜ਼ਿਆਦਾ ਹੈ। ਆਪਾਂ ਪੜ੍ਹਿਆ ਨਾ, ਬੜੇ ਬੜੇ ਜੋ ਦੀਸਹਿ ਲੋਗ, ਬੋਲੋ ਗੱਜ ਕੇ, ਬੜੇ ਬੜੇ ਜੋ ਦੀਸਹਿ ਲੋਗ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਵੱਡਾ ਵੱਡਾ ਹੈ ਨਾ ਜਿਹੜਾ ਲੱਗਦਾ ਤੈਨੂੰ ਕਿੱਡਾ ਵੱਡਾ ਹੈ, ਤਿਨ ਕੋ ਵਿਆਪੈ ਚਿੰਤਾ ਰੋਗ। ਕਹਿੰਦੇ ਚਿੰਤਾ ਬੜੀ ਇਹਨਾਂ ਨੂੰ। ਕੌਣ ਵੱਡਾ? ਮਾਇਆ ਵਡਿਆਈ। ਕਹਿੰਦੇ ਮਾਇਆ ਵਡਿਆਈ, ਇਹ ਵੱਡਾ ਹੁੰਦਾ ਬੰਦਾ? ਮਹਾਰਾਜ ਕਹਿੰਦੇ ਨਾ, ਸੋ ਵੱਡਾ ਜਿਨ ਰਾਮ ਲਿਵ ਲਾਈ। ਆ ਤੁਸੀਂ ਇੱਥੇ ਬੈਠੇ ਆ, ਮੈਨੂੰ ਵੇਖੋ, ਅਗਲਾ ਕਹਿੰਦਾ ਲੈ ਜੀ ਕਿੱਡੀ ਉੱਚੀ ਸਟੇਜ ਲੱਗੀ ਹੈ, ਕਿੰਨੇ ਬੰਦੇ ਸੁਣਨ ਆਏ ਐ, 4 5 7 ਗੱਡੀਆਂ ਲੈ ਕੇ ਆਏ ਐ, ਨਜ਼ਾਰੇ ਤੇ ਬਾਬੇ ਲੈਂਦੇ, ਇਦਾਂ ਹੀ ਕਹਿੰਦੇ ਨਾ ਸਾਰੇ, ਨਾ ਲੱਗਦਾ ਇਦਾਂ ਹੀ ਹੈ ਨਾ। ਹੁਣ ਤੈਨੂੰ 5000 ਬਿਜਲੀ ਦਾ ਬਿੱਲ ਹੈ, ਸਰਕਾਰ ਉਹ ਵੀ ਮਾਫ ਕਰੀ ਫਿਰਦੀ ਹੈ। 5 ਲੱਖ, 5.5 ਲੱਖ ਆਉਂਦਾ ਮਹੀਨੇ ਬਾਅਦ, 2 ਮਹੀਨੇ ਬਾਅਦ ਨਹੀਂ ਆਉਂਦਾ, ਮਹੀਨੇ ਬਾਅਦ ਆਉਂਦਾ। ਟਰਾਂਸਫਾਰਮ ਸਾਡੇ ਲੱਗਿਆ, ਦੋ ਪਿੰਡਾਂ ਜਿੰਨਾ ਬਿੱਲ ਸਾਡੇ ਕੱਲਿਆਂ ਦੀ ਆ ਜਾਂਦਾ। 5 ਲੱਖ, 7 ਲੱਖ ਆ ਸਿਆਲਾਂ 'ਚ, ਆ ਗਰਮੀਆਂ 'ਚ 9-9 ਲੱਖ ਆ ਜਾਂਦਾ। ਤੇ ਜਨਰੇਟਰ ਵੱਖਰਾ ਚੱਲਦਾ, 15 ਲੱਖ ਦੇ ਨੇੜੇ ਬਿਜਲੀ ਦਾ ਹੀ ਖਰਚਾ ਹੋ ਜਾਂਦਾ। ਨਜ਼ਾਰੇ ਲੈਣੇ ਨੇ, ਆ ਜਾ, ਮੈਂ ਤੂੰ ਬਣ ਜਾਣਾ, ਤੂੰ ਮੈਂ ਬਣ ਜਾ, ਆ ਜਾ ਨਜ਼ਾਰਾ ਲੈ ਲੈਂਦੇ ਆ। ਮੈਂ ਤੇ ਤੇਰਾ ਸਪਲੈਂਡਰ ਲੈ ਕੇ ਮੈਂ ਲੰਘ ਜਾਣਾ, ਮੇਰੇ ਵਾਲੀ 'ਚ ਤੂੰ ਬਹਿ ਜਾ। ਮੈਂ ਤਾਂ ਕਹਿੰਦਾ ਲੈ ਜਾ, ਲੈ ਖਾਂ ਨਜ਼ਾਰਾ, ਮਾੜਾ ਜਿਹਾ ਲੱਗੇ ਤੇ ਸਹੀ ਪਤਾ। ਮਤਲਬ ਸਾਰੀ ਜ਼ਿੰਦਗੀ ਲਾ ਕੇ ਵੀ ਤੁਸੀਂ ਉਹ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਜਿਹੜੀਆਂ ਤੁਸੀਂ ਸੋਚ ਵੀ ਨਹੀਂ ਸਕਦੇ। ਇਹੋ ਜਿਹੇ ਇਲਜ਼ਾਮ ਵੀ ਲੋਕਾਂ ਤੋਂ ਸੁਣ ਲਈਦੇ ਆ ਜਿਹੜੇ ਸੋਚ ਵੀ ਨਹੀਂ ਸਕਦੇ। ਆਪਣੀ ਜ਼ਿੰਦਗੀ ਦੇ ਵਿੱਚ ਇੱਕ ਖੁੱਡ ਜ਼ਮੀਨ ਦੀ ਆਪਣੇ ਨਾਂ ਨਹੀਂ ਕਰਾਈ ਮੈਂ। 30 32 ਕਿੱਲੇ ਪਰਮੇਸ਼ਰ ਦਵਾਰ ਜ਼ਮੀਨ ਲੈ ਕੇ ਜਿੱਦੇ ਪੂਰੀ ਹੋ ਗਈ ਸੀ ਨਾ, ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾਤੀ। 3 ਕਰੋੜ ਦਾ ਕਿੱਲਾ ਸਾਡੇ ਮੇਨ ਰੋਡ ਦੇ ਉੱਤੇ, 3 ਕਰੋੜ ਦਾ ਕਿੱਲਾ, ਤੇ ਸਾਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਪ੍ਰਾਪਰਟੀ ਕਰਾਈ। ਇੱਕ ਪੈਸੇ ਦੀ ਜਾਇਦਾਦ ਦੁਨੀਆ 'ਚ ਕਿਤੇ ਮੇਰੇ ਨਾਂ ਲੱਭ ਕੇ ਵਿਖਾਓ, ਬਣਾਈ ਨਹੀਂ ਕਿਤੇ, ਨਾ ਵਿਆਹ, ਨਾ ਬੱਚਾ ਕੋਈ, ਨਾ ਆ 10 ਸਾਲ ਆ, 15 ਸਾਲ ਆ, 8000 ਬੰਦੇ ਦੀ ਰੋਟੀ ਬਣਾਉਂਦੇ ਆ ਰੋਜ਼ ਅਸੀਂ। 8000, ਜਿੰਨੇ ਤੁਸੀਂ ਬੈਠੇ ਆ ਏਦੂੰ ਵੱਧ ਦਾ ਲੰਗਰ ਰੋਜ਼ ਪਕਾਉਂਦੇ ਆ। ਸਾਰਾ ਸਾਰਾ ਦਿਨ ਮਸ਼ੀਨਾਂ ਚੱਲਦੀਆਂ ਰਹਿੰਦੀਆਂ ਰੋਟੀ ਵਾਲੀਆਂ, ਦਵਾਈਆਂ ਫ੍ਰੀ, ਹਸਪੀਟਲ ਸਾਰਾ ਕੁਝ। ਤੇ 25 ਸਾਲ ਸੜਕਾਂ ਤੇ ਫਿਰ ਫਿਰ ਕੇ ਦਿਨ ਰਾਤ, ਦਿਨ ਵੀ ਕਿਤੇ, ਰਾਤ ਕਿਤੇ, ਦਿਨ ਕਿਤੇ। ਪਹਿਲੇ ਨੰਬਰ ਤੇ ਅੰਮ੍ਰਿਤ ਸੰਚਾਰ ਕਰਾ ਕੇ ਲੋਕਾਂ ਦੇ ਘਰਾਂ ਚੋਂ ਸ਼ਰਾਬਾਂ ਕੱਢੀਆਂ, ਤੇ ਜੇ ਜੋ ਮੈਨੂੰ ਦੇਸ਼ਾਂ ਵਿਦੇਸ਼ਾਂ ਚੋਂ ਸੰਗਤਾਂ ਨੇ ਦਿੱਤਾ, ਉਹ ਸਾਰਾ ਕੁਝ ਇਦਾਂ ਇਕੱਠਾ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾਤਾ।
ਤੇ ਸੁਣਨਾ, ਸੁਣਨਾ ਭਰਾਵੋ, ਪਰ ਗੱਲਾਂ ਇਦਾਂ ਦੀਆਂ ਸੁਣਨ ਨੂੰ ਮਿਲਦੀਆਂ ਨੇ ਜਿਹੜੀਆਂ ਸੋਚੀਆਂ ਵੀ ਨਹੀਂ ਜਾ ਸਕਦੀਆਂ। ਕਿਉਂਕਿ ਸਰੋਪਾ ਤੇ ਬੈਠੇ ਬੈਠੇ ਨੇ, ਸੱਥ 'ਚ ਬੈਠੇ ਬੈਠੇ ਨੇ ਦੇ ਹੀ ਦੇਣਾ ਨਾ, ਗੱਲ ਕਹਿ ਹੀ ਦੇਣੀ ਹੈ, ਜ਼ਬਾਨ ਹੀ ਹਿਲਾ ਦੇਣੀ ਹੈ, ਕੀ ਫਰਕ ਪੈਣ ਲੱਗਿਆ। ਅੱਜ ਕੱਲ ਜ਼ਬਾਨ ਹਿਲਾਉਣ ਨਾਲ ਵੀ ਨਹੀਂ ਬਣਦੀ ਗੱਲ। ਅੱਜ ਕੱਲ ਤੇ ਫੇਸਬੁੱਕ ਤੇ ਲਿਖ ਦੇਣਾ, ਉਹ ਅਮਰੀਕਾ ਵਾਲੇ ਨੂੰ ਵੀ ਪਤਾ ਲੱਗ ਜੇ ਵੀ ਮੈਂ ਬੋਲ ਰਿਹਾ। ਅੱਗੇ ਤਾਂ ਸੱਥ 'ਚ ਹੀ ਗੱਲ ਰਹਿ ਜਾਂਦੀ ਹੁੰਦੀ ਸੀ ਨਾ, ਅੱਜ ਕੱਲ ਤੇ ਦੁਨੀਆ 'ਚ ਪਹੁੰਚਾ ਦੇਣੀ ਹੁੰਦੀ ਹੈ। ਤਾਂ ਕਰਕੇ ਜਿੱਡੇ ਸਿਰ ਹੁੰਦੇ ਨੇ, ਪੀੜਾਂ ਵੀ ਓਡੀਆਂ ਵੱਡੀਆਂ ਹੀ ਹੁੰਦੀਆਂ ਨੇ। ਬਸ ਗੱਲ ਇਹ ਨਹੀਂ ਹੈ ਕਿ ਵੱਡੇ ਬੰਦੇ ਸੁਖੀ ਹੁੰਦੇ ਨੇ। ਨਹੀਂ ਭਾਈ, ਇਹ ਤੇ ਮਨ ਤੇ ਕੰਮ ਕਰ ਲਿਆ, ਮੈਂ ਕਰ ਲਿਆ, ਤੂੰ ਕਰ ਲੈ। ਇਹ ਅਸੀਂ ਸਮਝਣਾ ਪੈਣਾ ਸਾਨੂੰ, ਆਨੰਦ 'ਚ ਰਹਿਣਾ ਪੈਣਾ। ਉਹ ਭਾਈ, ਇਸ ਰਾਹ ਤੇ ਮਨਾ ਜੇ ਤੁਰਿਆ ਤੇ ਲੋਕ ਗੱਲਾਂ ਕਰਦੇ ਹੀ ਹੁੰਦੇ ਆ। ਜੇ ਐ ਪਰਵਾਹ ਕਰਨ ਲੱਗਾਂਗੇ ਫਿਰ ਤੇ ਜ਼ਿੰਦਗੀ ਚੱਲ ਹੀ ਨਹੀਂ ਸਕਣੀ, ਕਦੇ ਨਹੀਂ ਚੱਲ ਸਕਦੀ ਜ਼ਿੰਦਗੀ। ਤਾਂ ਕਰਕੇ ਭਰਾਵੋ, ਸਹੂਲਤਾਂ ਵਧਣ ਦੇ ਨਾਲ ਮਨ ਦੀ ਸ਼ਾਂਤੀ ਨਹੀਂ ਵਧਣੀ। ਮਨ ਦੀ ਸ਼ਾਂਤੀ ਤਾਂ ਆਊ ਜੇ ਤੈਨੂੰ ਅਕਲ ਆਊ, ਜੇ ਤੈਨੂੰ ਸਮਝ ਹੋਏਗੀ। ਸ਼ਾਂਤੀ ਮਨ ਦੀ ਤਾਂ ਆਉਣੀ ਹੈ ਜੇ ਅਕਲ ਆਵੇ, ਸਮਝ ਆਵੇ। ਲੋਕਾਂ ਦਾ ਅੱਜ ਵਿਊ ਹੋਰ ਹੁੰਦਾ, ਅਗਲੇ ਦਿਨ ਨੂੰ ਹੋਰ ਹੋ ਜਾਂਦਾ। ਅੱਜ ਗਾਲਾਂ ਕੱਢਣਗੇ, 500 ਲੜਕੀ ਦਾ ਵਿਆਹ ਪਰਮੇਸ਼ਰ ਦੁਆਰ ਰੱਖ ਲੈਂਦੇ ਆ, ਸਾਰੇ ਪਾਸੇ ਫੋਟੋਆਂ ਪੈ, ਫਿਰ ਕਹਿਣਗੇ ਭਾਈ ਰਣਜੀਤ ਸਿੰਘ ਵਰਗਾ ਤੇ ਬੰਦਾ ਹੀ ਕੋਈ ਨਹੀਂ। ਫਿਰ ਮਹੀਨੇ ਕੁ ਨੂੰ ਐ ਕਹਿਣ ਲੱਗ ਜਾਣਗੇ, 2 ਕੁ ਮਹੀਨਿਆਂ ਨੂੰ ਫਿਰ ਵਿਰੁੱਧ ਗੱਲ ਚੱਲ ਪਊ ਕੋਈ, ਫਿਰ ਚੰਗੀ। ਇਹ ਐਂ ਹੀ ਚੱਲੀ ਜਾਂਦਾ, ਲਹਿਰਾਂ ਹੀ ਚੱਲੀ ਜਾਂਦੀਆਂ। ਕਦੇ ਐ ਨੂੰ ਹਵਾ ਚੱਲ ਪੈਂਦੀ, ਕਦੇ ਐ ਨੂੰ ਚੱਲ ਪੈਂਦੀ।